ਹਾਂਜੀ ਦੋਸਤੋ, ਕੀ ਹਾਲ ਚਾਲ ਆ? ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਹੀ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆ ਜਿਹੜੇ ਹੁਣ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੈਗਾ ਕਿ ਅਮਰੀਕਾ ਨੇ 205 ਭਾਰਤੀ ਮੁੰਡੇ ਕੁੜੀਆਂ ਵਾਪਸ ਇੰਡੀਆ ਭੇਜੇ ਹੈਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ। ਉਹਦੇ ਵਿੱਚ ਆਪਣੇ ਪੰਜਾਬ, ਹਰਿਆਣੇ, ਰਾਜਸਥਾਨ ਤੇ ਵੀ ਸਾਰਿਆਂ ਦੇ ਹੀ ਹੈ, ਕੋਈ ਗੁਜਰਾਤ ਦਾ ਜਾਂ ਕਿੱਥੋਂ ਦਾ ਹੈਗਾ। ਅੱਜ ਆਪਾਂ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਜੇ ਕੋਈ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਕੋਈ ਵੀਡੀਓ ਦੇ ਵਿੱਚ ਕਮੀ ਲੱਗੇ ਜਾਂ ਕੋਈ ਭਾਸ਼ਾ ਦੇ ਵਿੱਚ ਗਲਤ ਲੱਗੇ ਤਾਂ ਜ਼ਰੂਰ ਕਮੈਂਟ ਕਰਕੇ ਦੱਸ ਦਿਆ ਕਰੋ ਯਾਰ। ਚੰਗੀ ਲੱਗੇ ਤਾਂ ਵੀ ਕਰਿਆ ਕਰੋ, ਜੇ ਮਾੜੀ ਲੱਗੇ ਤਾਂ ਵੀ ਵੀਰ ਬਣ ਕੇ ਕੋਈ ਕਮੈਂਟ ਕਰਨ ਤੇ ਕੁਛ ਨਹੀਂ ਲੱਗਦਾ ਹੈਗਾ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਹੁਣ ਆਪਾਂ ਗੱਲ ਕਰਦੇ ਹਾਂ ਮੁੱਦੇ ਦੀ। ਗੱਲ ਆਪਾਂ ਇਹ ਕਰਨੀ ਵੀ ਦੋਸਤੋ, ਕਿਸੇ ਨੂੰ ਵੀ ਆਪਾਂ ਕਹਿਣਾ ਸੌਖਾ ਹੁੰਦਾ ਹੈਗਾ ਵੀ ਨਾ ਜਾਂਦੇ, ਚੰਗਾ ਹੋ ਗਿਆ ਵਾਪਸ ਭੇਜ ਤੇ। ਨਹੀਂ ਭਰਾਵੋ, 2 ਮਿੰਟਾਂ ਲਈ ਤੁਸੀਂ ਆਪਦੇ ਹਿੱਕ ਤੇ ਹੱਥ ਧਰ ਕੇ ਸੋਚੋ, ਦਿਲ ਤੇ, ਵੀ ਜੇ ਤੁਹਾਡਾ ਜਾਂ ਕੁੜੀ ਜਾਂ ਮੁੰਡਾ ਜਾਂ ਕੋਈ ਬੰਦਾ ਤੁਸੀਂ ਭੇਜਿਆ ਹੁੰਦਾ 35-40 ਲੱਖ ਰੁਪਈਆ ਲਾ ਕੇ ਤੇ ਉਹ ਘਰੇ ਆ ਜੇ ਤੇ ਤੁਹਾਡੇ ਤੇ ਦੱਸੋ ਵੀ ਆਪਦੇ ਤੇ ਸੋਚੋ ਵੀ ਕੀ ਬੀਤੂਗੀ ਆਪਣੀ। ਆਪਣੀ ਆਮ ਹੀ ਪੰਜਾਬੀਆਂ ਦੀ ਕਹਾਵਤ ਆ ਵੀ ਆਪਾਂ ਦੂਜੇ ਦੀ ਗੱਲ ਦਾ ਦਰਦ ਦਾ ਦਰਦ ਨਹੀਂ ਸਮਝਦੇ, ਆਪਦੇ ਜਦੋਂ ਤਾਲੂਏ 'ਚ ਵੱਜਦੀ ਹੈ ਨਾ, ਫਿਰ ਚੀਕ ਮਾਰਦੇ ਉਦੋਂ ਵੱਡੀ, ਉਹ ਹਜੇ ਥੋੜ੍ਹੀ ਜਿਹੀ ਹੌਲੀ ਮਾਰ ਜਾਂਦਾ ਬੰਦਾ। ਇਸੇ ਤਰ੍ਹਾਂ ਹੀ ਇਹ ਗੱਲ ਹੋਈ ਹੈ। ਕਹਿਣਾ ਜ਼ਰੂਰ ਸੌਖਾ ਹੁੰਦਾ ਤੇ ਪਰ ਜਿਹੜਾ ਜਦੋਂ ਹੋਵੇ ਉਦੋਂ ਬਹੁਤ ਔਖਾ ਹੁੰਦਾ ਹੈਗਾ। ਮੈਂ ਇਹਨਾਂ ਦੇ ਪਰਿਵਾਰਾਂ ਨੂੰ, ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਆਏ ਆ, ਕੁੜੀਆਂ ਵੀ ਆਪਾਂ ਦੇਖਿਆ ਦੋਸਤੋ, ਜਦੋਂ ਜਹਾਜ਼ ਚੜ੍ਹਦੀਆਂ ਆਈਆਂ, ਉਹਨਾਂ ਦੇ ਵੀ ਮੂੰਹ ਤੇ ਮਾਸਕ ਜਿਹਾ ਲੱਗਿਆ ਹੈਗਾ ਤੇ ਕੁੜੀਆਂ ਵੀ ਆਈਆਂ ਵਿੱਚ। ਬਾਈ ਜੀ, ਤੁਹਾਨੂੰ ਇਕੱਠੇ ਹੋ ਕੇ ਤੁਸੀਂ ਨਾ ਤੇ ਦੂਜੀਆਂ ਜਥੇਬੰਦੀਆਂ ਨੂੰ ਵੀ ਕਹਿਣੇ ਆ ਆਪਾਂ, ਕੋਈ ਕਿਸਾਨ ਯੂਨੀਅਨ ਹੈ ਜਾਂ ਕੋਈ ਲੋਕ ਭਲਾਈ ਦੇ ਜਿੰਨੇ ਵੀ ਆਪਣੇ ਚੰਗੇ ਕੰਮ ਕਰਦੇ ਆ ਯਾਰ, ਸਾਰਿਆਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਮਦਦ ਵੀ ਕਿਵੇਂ ਕਰਨੀ ਚਾਹੀਦੀ ਹੈ ਕਿ ਠੱਗਾਂ ਤੋਂ ਇਹਨਾਂ ਦੇ ਹੱਕ ਦਾ ਜਿਹੜਾ ਪੈਸਾ ਉਹ ਵਾਪਸ ਕਰਾਇਆ ਜਾਵੇ। ਜਿਹੜੇ ਵੱਡੇ ਠੱਗ ਮਗਰਮੱਛ ਆ ਨਾ, ਏਜੰਟ ਆ ਜਿਹੜੇ। ਹੁਣ ਦੋਸਤੋ ਵੀ ਜਵਾਕ ਕੋਰੇ ਕਾਗਜ਼ ਵਰਗਾ ਹੁੰਦਾ ਹੈਗਾ, ਚੜ੍ਹਦੀ ਉਮਰ ਹੁੰਦੀ ਹੈ, ਚਾਹੇ ਮੁੰਡਾ ਚਾਹੇ ਕੁੜੀ ਹੈ। ਉਹ ਜਦੋਂ ਦੂਜਿਆਂ ਦੀਆਂ ਗੱਲਾਂ ਸੁਣਦਾ ਵੀ ਉੱਧਰ ਆਏ ਆ, ਉੱਧਰ ਆਏ ਆ, ਉਹ ਜਾਂਦਾ ਏਜੰਟ ਕੋਲੇ। ਜੇ ਕਿਤੇ ਏਜੰਟ ਇਹ ਪਹਿਲਾਂ ਹੀ ਕਹਿ ਦਿੰਦੇ ਬਈ ਮੈਂ ਭੇਜਣਾ ਇੱਕ ਨੰਬਰ 'ਚ ਭੇਜੂੰਗਾ, ਮੈਂ ਦੋ ਨੰਬਰ 'ਚ ਨਹੀਂ ਭੇਜਦਾ ਹੈਗਾ।
ਤੇ ਇਹਨਾਂ ਨੂੰ ਹੁੰਦਾ ਆਪਦਾ ਪੈਸਾ ਇਕੱਠਾ ਕਰਨ ਦਾ ਵੀ ਕੇਰਾਂ ਅਗਲਿਆਂ ਤੋਂ ਪੈਸਾ ਲੈ ਲਓ, ਮੁੰਡਾ ਚਾਹੇ ਰਾਹ 'ਚ ਜਾਂਦਾ ਰਹੇ, ਜੇ ਕੁਛ ਹੋ ਮਰਜ਼ੀ ਹੋ ਜੇ। ਇਸੇ ਤਰ੍ਹਾਂ ਭਰਾਵੋ ਸਾਰੇ ਜਿੰਨੇ ਆਪਣੇ ਕੋਈ ਪੰਜਾਬ ਦਾ ਭਲਾ ਸੋਚਦਾ, ਹੱਕ ਦੀ ਗੱਲ ਕਰਦਾ, ਚਾਹੇ ਕਿਸਾਨ ਜਥੇਬੰਦੀਆਂ ਤੇ ਵਿਦਿਆਰਥੀ ਯੂਨੀਅਨਾਂ ਆ ਗਈਆਂ, ਤੇ ਇਹ ਜਿਹੜੀਆਂ ਮੰਨ ਲਓ ਵਿਦਿਆਰਥੀ ਯੂਨੀਅਨਾਂ ਹੈਗਾ, ਉਹਨਾਂ ਨੂੰ ਮੰਨ ਲਾ ਵੀ ਇਹਨਾਂ ਨੂੰ ਦੇ ਨਾਲ ਖੜ੍ਹਨਾ ਚਾਹੀਦਾ ਪਰਿਵਾਰਾਂ ਨਾਲ। ਜਿਹੜੇ ਏਜੰਟਾਂ ਨੇ ਮੰਨ ਲਾ ਵੀ ਇਹਨਾਂ ਤੋਂ ਪੈਸਾ ਲੈ ਲਿਆ, 35-35, 40-40 ਲੱਖ ਰੁਪਈਆ ਲੈ ਕੇ ਅੱਜ ਵਿਚਾਰੇ ਘਰੇ ਆ ਗਏ, ਤੇ ਉਹਨਾਂ ਦਾ ਦਿਲ ਪੁੱਛਿਆ ਹੀ ਲੋੜੀਦਾ ਬਾਈ। ਇੱਥੇ 100 ਰੁਪਈਆ ਡਿੱਗ ਪਏ ਤੇ 10 ਵਾਰੀ ਆਪਾਂ ਘਾਹ 'ਚ ਹੱਥ ਮਾਰੀ ਜਾਂਦੇ ਰਹਿੰਦੇ ਹਾਂ। ਉਹਨਾਂ ਦੇ ਹੱਕ 'ਚ ਖੜੋ ਯਾਰ, ਹਾਂ ਦਾ ਨਾਅਰਾ ਮਾਰੋ। ਉਹਨਾਂ ਨਾਲ ਏਜੰਟਾਂ ਨਾਲ ਗੱਲ ਕਰੋ ਵੀ ਚੁੱਪ ਕਰਕੇ ਇਹਨਾਂ ਦੇ ਪੈਸੇ ਵਾਪਸ ਕਰੋ। ਬਾਈ ਜੀ, ਜੇ ਆਪਾਂ ਇਹ ਮੁੱਦਾ ਉਠਾਉਂਗੇ, ਇਕੱਠ ਕਰੋਗੇ, ਤਾਂ ਇਹਨਾਂ ਵਿਚਾਰਿਆਂ ਦਾ ਕੁਛ ਨਾ ਸਾਰੇ ਤਾਂ ਯਾਰ ਕੋਈ ਅੱਧ ਪਚੱਧ ਤਾਂ ਮੁੜੂਗਾ ਯਾਰ। ਹੁਣ ਕਈ ਪਰਿਵਾਰਾਂ ਦੇ ਤਾਂ ਆਪਾਂ ਦੇਖੀ ਜਾਂਦੇ ਹੈਗੇ ਵੀ ਜਿਨ੍ਹਾਂ ਨੇ ਕੋਈ 35, 40-40 ਲੱਖ ਰੁਪਈਆ ਲਾ ਕੇ ਹਜੇ ਜਵਾਕ ਨੂੰ ਮਹੀਨਾ 2 ਮਹੀਨੇ ਹੋਏ ਸੀ ਗਏ ਨੂੰ, ਤੇ ਅੱਜ ਬਈ ਘਰੇ ਆ ਗਿਆ। ਤੇ ਉਹ ਫਿਰ ਹੁਣ ਕਈ ਬਾਈ ਐਂ ਵੀ ਸੋਚਣਗੇ ਵੀ ਇਹ ਗਏ ਕਿਉਂ, ਐਂ ਕਰਿਓ। ਭਰਾਵੋ, ਕਹਿਣਾ ਸੌਖਾ ਹੁੰਦਾ, ਚੜ੍ਹਦੀ ਉਮਰ ਧੀ ਪੁੱਤਾਂ ਦੇ ਆਖੇ ਲੱਗਣਾ ਪੈਂਦਾ ਹੈਗਾ, ਉਹਨਾਂ ਦੀ ਮੰਨਣੀ ਪੈਂਦੀ ਹੈ ਮਾਂ ਪਿਓ ਨੂੰ ਵੀ ਜਵਾਕਾਂ ਦੇ ਨਾਲ ਹੀ ਜ਼ਿਆਦਾ ਸੰਸਾਰ ਹੈਗਾ। ਜੇ ਚਲੋ ਜੇ ਇਹਨਾਂ ਦੀ ਜ਼ਿੰਦਗੀ ਐਂ ਬਣਦੀ ਹੈ ਤਾਂ ਅਗਲਾ ਕਹਿੰਦਾ ਲਾ ਦਿਓ ਜੀ ਕਿੱਲਾ 2 ਕਿੱਲੇ, ਕੁਛ ਨਹੀਂ ਹੁੰਦਾ ਹੈਗਾ। ਪਰ ਅਸਲ ਮੁੱਦੇ ਦੀ ਗੱਲ ਇਹ ਹੈ ਵੀ ਭਰਾਵੋ, ਇਹਨਾਂ ਨੂੰ ਬੇਨਤੀ ਕਰਦੇ ਹਾਂ ਆਪਾਂ ਤਾਂ ਸੋਸ਼ਲ ਮੀਡੀਆ ਰਾਹੀਂ ਜਿੰਨੇ ਵੀ ਕੋਈ ਹੋਰ ਬੰਦੇ ਚਲਾਉਂਦੇ ਆ ਨਾ ਪੇਜ ਆਈਡੀਆਂ, ਉਹ ਇਹਨਾਂ ਦੇ ਹੱਕ 'ਚ ਆਵਾਜ਼ ਖੜ੍ਹੀ ਕਰੋ, ਤਾਂ ਕਿ ਇਹਨਾਂ ਦੇ ਵਿਚਾਰਿਆਂ ਦਾ ਕੋਈ 10 ਲੱਖ, 20 ਲੱਖ ਕੁਛ ਤਾਂ ਕੁਛ ਮੁੜੇ ਯਾਰ। ਕੋਈ ਡਾਂਗ ਨਹੀਂ ਚੱਕਣੀ ਆਪਾਂ, ਗੰਡਾਸਾ ਨਹੀਂ ਮਾਰੋ ਇਹਨਾਂ ਦੇ ਜਾ ਕੇ। ਜਿਹੜੇ ਏਜੰਟ ਹੈਗੇ ਉਹਨਾਂ ਦੇ 12 ਇੰਚ ਦੇ ਵਿੱਚ ਤਾਂ ਬਹਿ ਜਾਓ, ਪੱਲੀਆਂ ਵਿਛਾ ਕੇ ਪਿੱਟ ਸਿਆਪਾ ਕਰੋ ਇਹਨਾਂ ਦਾ। ਸਰਕਾਰ ਨੂੰ ਇਹਨਾਂ ਦੇ ਹੱਕ 'ਚ ਆਉਣਾ ਚਾਹੀਦਾ ਵੱਧ ਤੋਂ ਵੱਧ। ਮੈਂ ਗੱਲ ਸੁਣੇ ਇਹਨਾਂ ਦੇ, ਏਜੰਟਾਂ ਦੇ ਖਿਲਾਫ ਕਾਰਵਾਈ ਕਰੇ ਵੀ ਤੁਸੀਂ ਜਾਅਲੀ ਦੋ ਨੰਬਰ ਦੇ ਕੰਮ ਕਰਦੇ ਕਿਉਂ? ਅੱਛਾ ਦੋਸਤੋ, ਵੀਡੀਓ ਗੱਲਾਂ ਤਾਂ ਬਹੁਤ ਜ਼ਿਆਦਾ ਤੁਹਾਡੇ ਨਾਲ ਕਰਨ ਵਾਲੀਆਂ, ਪਰ ਵੀਡੀਓ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਹੋਣ ਕਰਕੇ ਨਾ ਹੋ ਜਾਂਦੀ ਹੈਗੀ। ਇਸ ਕਰਕੇ ਦੁਬਾਰੇ ਫੇਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕੋਈ ਕਿਸਾਨ ਯੂਨੀਅਨਾਂ, ਸਿੱਖ ਜਥੇਬੰਦੀਆਂ ਹੋ ਗਈਆਂ, ਵਿਦਿਆਰਥੀ ਯੂਨੀਅਨਾਂ ਹੋ ਗਈਆਂ, ਜਿੰਨੇ ਵੀ ਹੋ ਗਏ, ਤੁਸੀਂ ਭਰਾਵੋ ਸਾਰੇ ਇਹਨਾਂ ਦੀ ਸਪੋਰਟ 'ਚ ਆਓ ਤੇ ਇਕੱਠੇ ਹੋ ਕੇ ਉਹ ਏਜੰਟਾਂ ਤੋਂ ਇਹਨਾਂ ਦਾ ਪੈਸਾ ਵਾਪਸ ਕਰਾਈਏ, ਜਿਹੜਾ ਇਹਨਾਂ ਦੀ ਮਿਹਨਤ ਦਾ, ਕਿਸੇ ਨੇ ਜ਼ਮੀਨ ਵੇਚੀ ਹੈ, ਕਿਸੇ ਨੇ ਕਰਜ਼ਾ ਚੱਕਿਆ, ਕਿਸੇ ਨੇ ਕੁਛ ਕੀਤਾ ਹੈਗਾ। ਅੱਛਾ ਬਾਈ ਜੀ, ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਛੋਟਾ ਵੱਡਾ ਭਰਾ ਸਿੱਧੂ ਬਾਈ ਬਠਿੰਡੇ ਤੋਂ। ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ। ਅੱਛਾ ਭਰਾਵੋ, ਰੱਬ ਰਾਖਾ।